Punjab Bani TV channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। ਪੰਜਾਬ ਵਿੱਚ ਇਸ ਵੇਲੇ ਕਾਂਗਰਸੀ ਸਰਕਾਰ ਹੈ। ਆਪਣੀ ਸਰਕਾਰ ਹੋਣ ਦੇ ਬਾਵਜੂਦ ਕਾਂਗਰਸੀ ਆਪਣੀ ਪ੍ਰਸ਼ਾਸਨਿਕ ਪੱਧਰ ਤੇ ਕੋਈ ਵੀ ਸੁਣਵਾਈ ਨਾ ਹੋਣ ਦਾ ਰੋਣਾ ਰੋ ਰਹੇ ਹਨ, ਜਿਸ ਦੀ ਮਿਸਾਲ ਤਰਨਤਾਰਨ ਦੇ ਕਸਬਾ ਚੋਹਲਾ ਸਾਹਿਬ ਇਲਾਕੇ ਵਿੱਚ ਦੇਖਣ ਨੂੰ ਮਿਲੀ। ਇਲਾਕੇ ਦੇ ਦਰਜਨ ਦੇ ਕਰੀਬ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਇਕੱਠੇ ਹੋ ਕੇ ਆਪਣੀ ਸਰਕਾਰ ਹੋਣ ਦੇ ਬਾਵਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਥਿਤ ਤੌਰ ਤੇ ਕੋਈ ਵੀ ਕਾਰਵਾਈ ਨਾ ਕਰਨ ਅਤੇ ਉਲਟਾ ਉਹਨਾਂ ਨੂੰ ਜਲੀਲ ਕਰਨ ਦਾ ਇਲਜ਼ਾਮ ਲਗਾਇਆ ਹੈ। ਗੌਰਤਲਬ ਹੈ ਕਿ ਮਾਮਲਾ ਚੋਹਲਾ ਸਾਹਿਬ ਇਲਾਕੇ ਅੰਦਰ ਆਉਂਦੇ ਪਿੰਡਾਂ ਦੀਆਂ ਸ਼ਾਮਲਾਤ ਜ਼ਮੀਨਾਂ ਦੇ ਕਬਜ਼ੇ ਦਾ ਹੈ। ਉਕਤ ਕਾਂਗਰਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਸਰਪੰਚੀਆਂ ਲੈਣ ਦੇ ਬਾਅਦ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੋਂ ਸ਼ਾਮਲਾਤ ਜ਼ਮੀਨਾਂ ਦਾ ਰਿਕਾਰਡ ਲੈਣ ਦੀ ਬੇਨਤੀ ਕੀਤੀ ਗਈ ਅਤੇ ਨਜਾਇਜ਼ ਕਬਜ਼ੇ ਹਟਾਉਣ ਬਾਰੇ ਵੀ ਕਿਹਾ ਗਿਆ, ਪਰ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਆਖਿਰ ਵਿੱਚ ਜਦ ਉਹ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਕੋਲ ਗਏ ਤਾਂ ਉਹਨਾਂ ਨੇ ਵੀ ਉਹਨਾਂ ਦੀ ਗੱਲ ਸੁਣੇ ਬਗੈਰ ਉਹਨਾਂ ਨੂੰ ਜਲੀਲ ਕਰਕੇ ਆਪਣੇ ਦਫ਼ਤਰੋਂ ਬਾਹਰ ਕੱਢ ਦਿੱਤਾ ਅਤੇ ਉਕਤ ਕਾਂਗਰਸੀਆਂ ਵੱਲੋਂ ਜਿੱਥੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ, ਉੱਥੇ ਹੀ ਇਹਨਾਂ ਪੰਚਾਂ ਸਰਪੰਚਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਪੰਜਾਬ ਸਰਕਾਰ ਨੇ ਪੰਜਾਬ ਵਿੱਚ ਕਾਂਗਰਸ ਸਰਕਾਰ ਹੋਣ ਦੇ ਬਾਵਜੂਦ ਵੀ ਨਿਆਂ ਨਾ ਦਿੱਤਾ ਤਾਂ ਉਹ 2 ਅਪ੍ਰੈਲ ਨੂੰ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਮਾਰਨ ਨੂੰ ਮਜਬੂਰ ਹੋਣਗੇ। ਉੱਥੇ ਦੂਜੇ ਪਾਸੇ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਪ੍ਰਦੀਪ ਸੱਭਰਵਾਲ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲਗਾਏ ਆਰੋਪਾਂ ਨੂੰ ਨਕਾਰਿਆ ਅਤੇ ਕਿਹਾ ਕਿ ਉਕਤ ਲੋਕ ਉਹਨਾਂ ਪਾਸ ਆਏ ਸਨ ਅਤੇ ਉਹਨਾਂ ਵੱਲੋਂ ਸਾਰੀ ਗੱਲ ਸੁਣਨ ਕੇ ਤੋਂ ਬਾਅਦ ਇਸ ਮਾਮਲੇ ਦੀ ਜਾਂਚ ADC ਸਾਹਿਬ ਨੂੰ ਕਰਨ ਦੀ ਡਿਊਟੀ ਲਗਾਈ ਹੈ ਅਤੇ ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ। ਪੰਜਾਬ ਬਾਣੀ ਲਈ ਬਿਊਰੋ ਰਿਪੋਰਟ, ਤਰਨਤਾਰਨ।
ਮੈਂ ਸਰਦਾਰ ਲਖਬੀਰ ਸਿੰਘ, ਪਿੰਡੋਂ ਚੋਹਲਾ ਸਾਹਿਬ ਤੋਂ ਸਰਪੰਚ ਆ ਜੀ। ਕੱਲ੍ਹ ਹੀ ਡੀਸੀ ਸਾਹਿਬ ਦੇ ਸਾਡੇ ਕੋਈ 1 ਕਨਾਲ 7 ਮਰਲੇ ਜਗ੍ਹਾ ਵਲੀ ਗਈ ਆ ਪੰਚਾਇਤ ਦੀ। ਉਹਦੇ ਸਬੰਧ ਵਿੱਚ ਹੀ ਕੱਲ੍ਹ ਡੀਸੀ ਸਾਹਿਬ ਦੇ ਪੇਸ਼ ਹੋਣ ਗਏ ਸੀ ਵੀ ਸਾਨੂੰ ਇੱਕ ਜਗ੍ਹਾ ਬਾਰੇ ਨਜਾਇਜ਼ ਕਬਜ਼ਾ ਉਠਾਇਆ ਜਾਵੇ ਔਰ ਸਾਨੂੰ ਪਿੰਡ ਦਾ ਜਿਹੜਾ ਰਿਕਾਰਡ ਦਿੱਤਾ ਜਾਵੇ। ਸਾਨੂੰ ਜਦੋਂ ਦੀ ਪੰਚਾਇਤ ਬਣੀ ਆ ਕੋਈ ਵੀ ਰਿਕਾਰਡ ਨਹੀਂ, ਕੋਈ ਵੀ ਕਾਗਜ਼ ਨਹੀਂ ਦਿੱਤਾ ਗਿਆ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ। 3 ਕੇਸ ਸਾਡੇ ਤੇ ਪਾਏ ਗਏ ਆ ਸਿਵਲ ਕੋਰਟ ਦੇ ਵਿੱਚ ਜਿਹੜੇ ਲੜ ਰਹੇ ਆ। ਅਸੀਂ ਕੱਲ੍ਹ ਬੇਨਤੀ ਕੀਤੀ ਡੀਸੀ ਸਾਹਿਬ ਦੇ ਸਾਨੂੰ ਰਿਕਾਰਡ ਲੈ ਕੇ ਦਿਓ, ਪਰ ਡੀਸੀ ਸਾਹਿਬ ਨੇ ਸਾਨੂੰ ਰਿਕਾਰਡ ਲੈਣ ਦੀ ਬਜਾਏ, ਥਾਂ ਤੋਂ ਕਬਜ਼ਾ ਚੁਕਾਉਣ ਦੀ ਬਜਾਏ ਸਾਨੂੰ ਇਹ ਕਿਹਾ ਗਿਆ ਵੀ ਜਦੋਂ ਵੀ ਤੁਸੀਂ ਵਿਹਲੇ ਜੇ ਉੱਠਦੇ ਜੇ ਆ ਕੇ ਬਹਿ ਜਾਂਦੇ ਵੀ ਡੀਸੀ ਵਿਹਲਾ ਹੀ ਆ, ਚਲੋ ਚੱਲੀਏ।
ਅੱਗੇ ਤੋਂ ਇਹਨਾਂ ਨੂੰ ਰੀਡਰ ਸਾਹਿਬ ਨੂੰ ਕਿਹਾ ਵੀ ਇਹਨਾਂ ਦੇ ਬੈਨ ਕਰੋ ਕਿ ਅੱਗੇ ਤੋਂ ਮੇਰੇ ਦਫ਼ਤਰ ਨਾ ਵੜਨ। ਅਸੀਂ ਵੀ ਇਹੀ ਸਾਰੇ ਸਰਪੰਚ ਇਕੱਠੇ ਹੋਏ, ਸਾਰੇ ਮੋਹਤਬਾਰ ਜਿੰਨੇ ਵੀ ਸਾਡੇ ਏਰੀਏ ਦੇ, ਇਹਨਾਂ ਨੂੰ ਹੋ ਚੁੱਕੀ ਆ ਸਾਰੇ ਨਾਲ। ਅਸੀਂ ਇਹੋ ਮੰਗ ਕਰਦੇ, ਜੇਕਰ ਸਾਡਾ ਰਿਕਾਰਡ ਨਾ ਮਿਲਿਆ, ਜੇਕਰ ਡੀਸੀ ਨੇ ਇਹੋ ਹਾਰਿਆ, ਤੇ ਅਸੀਂ 2 ਤਰੀਕ ਮੰਗਲਵਾਰ ਨੂੰ ਅਸੀਂ ਡੀਸੀ ਸਾਹਿਬ ਦੇ ਅੱਗੇ ਸਾਰੇ ਸਰਪੰਚ ਏਰੀਏ ਦੇ ਧਰਨਾ ਲਾਵਾਂਗੇ।
ਕਿੰਨੇ ਕੁ
ਤੁਹਾਡੀ ਥਾਂ ਤੇ ਕਬਜ਼ਾ ਕਿਹਨੇ ਕੀਤਾ ਗਿਆ?
ਸ਼ਬੇਗ ਸਿੰਘ ਪੁੱਤਰ ਗੁਰਦੀਪ ਸਿੰਘ, ਉਹਦੇ ਨਾਲ ਕੋਈ 5-7 ਬੰਦੇ ਸਾਡੇ ਪਿੰਡ ਦੇ।
ਕਿਹੜੀ ਪਾਰਟੀ ਨੂੰ ਸੰਬੰਧ
ਕਿਹੜੀ ਪਾਰਟੀ ਨਾਲ ਸੰਬੰਧ ਹੈਗੇ ਬੰਦੇ?
ਪਾਰਟੀ ਕਾਂਗਰਸ ਦੇ ਨੇ,
ਤੁਸੀਂ?
ਅਸੀਂ ਵੀ ਕਾਂਗਰਸ ਦੇ।
ਕਿੰਨੇ ਸਰਪੰਚ ਜਿਹੜੇ ਅੱਜ ਇਕੱਠੇ ਹੋ ਗਏ ਅੱਜ ਮੀਟਿੰਗ?
10।
ਅੱਜ ਤਕਰੀਬਨ 10 ਦੇ ਲਾਗੇ ਸਰਪੰਚ ਸਾਡੇ ਜੀ।
ਇੱਕ ਦੋ ਸਰਪੰਚ ਨਾਲ ਲਾ ਦੋ ਕਿਹੜੇ ਕਿਹੜੇ?
ਸਰਦਾਰ ਮਹਿੰਦਰ ਸਿੰਘ ਆ ਜੀ ਚੰਬੇ ਤੋਂ, ਸਰਦਾਰ ਤਰਲੋਚਨ ਸਿੰਘ ਜੀ ਪੱਖੋਪੁਰ ਤੋਂ ਜੀ, ਸਰਦਾਰ ਭਲਵਾਨ ਜੀ ਹੋਣੀ
ਤੇ ਮੁੰਡੇ ਕੋਕੋ ਜੀ ਮੋਹਨਪੁਰ, ਬਲੇਵ,
ਮੋਹਨਪੁਰ ਤੋਂ ਜੀ, ਸਰਦਾਰ ਦੇਵ ਸੋਹਣੀ ਜੀ ਮੁੰਡੇ ਪਿੰਡ ਤੋਂ ਜੀ, ਰਾਜੂ ਭਾਜੀ ਰੂੜੀਆ ਤੋਂ ਸਰਪੰਚ ਜੀ, ਕਰਮੂ ਵਾਲਾ ਸਾਹਿਬ ਤੋਂ ਜੀ।
ਕਰਮੋਰਾ। ਅਸੀਂ ਕਾਂਗਰਸੀ ਹਾਂ, ਸ਼ੁਰੂ ਤੋਂ ਕਾਂਗਰਸੀ ਰਹੇ ਹਾਂ ਤੇ ਅਕਾਲੀਆਂ ਨਾਲ ਜੋ ਛੱਤੇ ਖਾਦੇ, ਕਾਂਗਰਸ ਦਾ ਜੋ ਛੱਤੇ ਖਾਦੇ। ਅਸੀਂ 25/7 ਨੂੰ ਇੱਕ ਡਿਪਟੀ ਡਾਇਰੈਕਟਰ ਨੂੰ ਦਰਖਾਸਤ ਦੇ ਗਏ ਚੰਡੀਗੜ੍ਹ, ਐਮਐਲਏ ਸਾਹਿਬ ਨਾਲ ਮਿਲੇ ਦੇ ਗਏ ਆਏ। ਸੀਰ ਦੇ ਬਿਲਕੁਲ ਸਾਹਮਣੇ ਜਗ੍ਹਾ ਬੜੀ ਆ ਸਾਡੀ ਪਿੰਡ ਦੀ, 2 ਕਨਾਲਾਂ ਕਿੰਨੀ ਜੜੀ ਆ, ਉਹਦੇ ਵਾਸਤੇ ਮਿਲੇ ਆ ਤੇ ਅਸੀਂ ਉਹਨਾਂ ਦੀ ਚਿੱਠੀਆਂ ਕੀਤੀਆਂ, ਕੋਈ ਕੋਈ ਕਾਰਵਾਈ ਨਹੀਂ ਕੀਤੀ। ਤੇ ਜਿਹੜੀ ਨਵੀਂ ਸਾਡੀ ਪੰਚਾਇਤ ਬਣੀ ਆ, ਸਾਡੇ 3 ਕੇਸ ਇਹਨਾਂ ਨੇ ਕਰਤੇ ਆ, 2 ਅਕਾਲੀਆਂ ਨੇ ਕਰਤੇ, ਇੱਕ ਸਾਡੀ ਪਾਰਟੀ ਨੇ ਬੰਦਿਆਂ ਨੇ ਕਰਤੇ ਆ। ਹਾਂ, ਕੱਲ ਡੀਸੀ ਸਾਹਿਬ ਨੇ ਜੋ ਸਾਨੂੰ ਲਫ਼ਜ਼ ਬੋਲੇ ਆ, ਸਾਨੂੰ ਬੜਾ ਦੁੱਖ ਆਇਆ ਜਦੋਂ ਅਸੀਂ ਬਾਹਰ ਨਿਕਲੇ, ਰੋ ਕੇ ਨਿਕਲੇ ਆ। ਅਸੀਂ ਇਹ ਸਾਨੂੰ ਡੀਸੀ ਸਾਹਿਬ ਨੇ ਸਾਡੀ ਸਰਕਾਰ 'ਚ ਬਾਹਰ ਕਿਹੜਾ ਨਿਕਲ ਜਾਓ, ਕਿਹੜਾ ਮੂੰਹ ਚੁੱਕ ਕੇ ਆ ਜਾਂਦੇ, ਵਿਹਲੇ ਹੁੰਦੇ ਆ। ਅਸੀਂ ਵੀ ਤਾਂ ਵੈਸੇ ਆ, ਅਸੀਂ ਕਿਹਾ ਵਿਹਲੇ ਹੁੰਦੇ ਨਹੀਂ ਆ, ਅਸੀਂ ਕੰਮ ਵਾਲੇ ਬੰਦੇ ਆ, ਅਸੀਂ ਪਿੰਡ ਦਾ ਆਪਣਾ ਨਹੀਂ ਕਬਜ਼ਾ ਹੋਣ ਦੇਵਾਂਗੇ। ਵੇਖੋ, ਇਸ ਸਰਦਾਰ ਈਸਰ ਸਿੰਘ ਦਸੇ ਦਾ, ਈਸਰ ਸਿੰਘ ਕਾਂਗਰਸ ਦਾ ਥੰਮ ਲਿਆ, ਉਹਨੇ ਇੱਕ ਦੀਵਾਨੀ ਆਪਣੇ ਘਰ ਨਹੀਂ ਪੰਚਾਇਤ ਦੀ ਲੈ ਕੇ ਨਾ ਪੰਚਾਇਤ ਦੀ ਜਗ੍ਹਾ ਵੜੀ ਆ। ਗੁਰਦਾ ਦੀ 400 ਕਿੱਲਾ ਪੈੜੀ ਸੀ ਵੀ ਲੋਕਲ ਕਮੇਟੀ, ਉਹੀ ਪ੍ਰਧਾਨ ਨੇ ਉਦੋਂ, ਉਹਨੇ ਜਗ੍ਹਾ ਨਹੀਂ ਵੜੀ। ਉਹ ਤੋਂ ਬਾਅਦ ਕਵਾਂਸੋਂ ਆਇਆ, ਕਵਾਂਸੋਂ ਨੇ ਕੋਈ ਜਗ੍ਹਾ ਨਹੀਂ ਵੜੀ, ਉਹਨੇ ਵੀ ਕਾਂਗਰਸ ਦੀ ਜਗ੍ਹਾ ਕਿਸੇ ਨੂੰ ਮੰਨ ਨਹੀਂ ਦਿੱਤੀ। ਹਾਂ, ਉਹ ਤੋਂ ਬਾਅਦ ਅਕਾਲੀਆਂ ਦਾ ਰਾਜਾ ਸਾਡਾ, ਉਹਦੇ ਵਿੱਚ ਬਾਅਦ ਚ ਸੀਲੇ ਸੀ ਦੇ ਕੋਲ ਕਬਜ਼ੇ ਕਰਦੇ, ਇੱਕ ਜਿੰਮ ਬੱਚਿਆਂ ਦਾ ਵੀ ਉਹੀ ਕਬਜ਼ਾ ਕਰਨੇ ਆ, ਇੱਕ ਰਤੋ ਕੇ ਰਾਹ ਉੱਤੇ ਉਹਦੇ ਕੱਟੀਆਂ ਦਾ ਕਬਜ਼ਾ ਅਕਾਲੀਆਂ ਨੇ ਕਰਨੇ ਆ। ਹਾਂ, ਅਸੀਂ ਬੜੇ ਦੁਖੀ ਹੋਏ। ਅਸੀਂ ਨਵੀਂ ਪੰਚਾਇਤ ਬਣੀ ਚੁਣ ਕੇ ਵੋਟਾਂ ਨਾਲ। ਹਾਂ, ਅਸੀਂ ਇਹ ਕਬਜ਼ੇ ਨਹੀਂ ਆਉਣ ਦੇਵਾਂਗੇ, ਅਸੀਂ ਜੋ ਮਰਜ਼ੀ ਹੋਏ ਸਾਨੂੰ ਹਾਈ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ। ਕੱਲ੍ਹ ਡਿਪਟੀ ਸਾਹਿਬ ਨੇ, ਡੀਸੀ ਸਾਹਿਬ ਨੇ ਸਾਡੀ ਬੜੀ ਮਾੜੀ ਗੱਲ ਕੀਤੀ ਸਾਡੀ ਪੰਚਾਇਤ ਨਾਲ। ਅਸੀਂ ਅੱਜ ਐਕ ਬਣੋਂ ਪਿੰਡਾਂ ਦੇ ਪੰਜ ਇਕੱਠੇ ਹੋਏ ਆ, ਐਮਐਲਏ ਸਾਹਿਬ ਸਾਡੇ ਚੰਡੀਗੜ੍ਹ ਦਿੱਲੀ ਬੈਠੇ ਆ, ਉਹਨਾਂ ਨੂੰ ਕੰਡਕਟ ਕਰਨਾ ਵਾ। ਸਾਡੀ ਬਈ ਕੱਲ੍ਹ ਬੜੀ ਮਾੜੀ ਸਾਡੇ ਨਾਲ ਗੱਲ ਹੋਈ ਜੇ। ਬਸ ਸਾਡੀ ਮੰਗ ਆ ਡੀਸੀ ਸਾਹਿਬ ਦੇ ਉੱਤੇ ਕਾਰਵਾਈ ਕੀਤੀ ਜਾਵੇ, ਸਾਨੂੰ ਗਾਂਹ ਤੋਂ ਦੂਜੇ ਸਰਪੰਚਾਂ ਨੂੰ ਸਾਡਿਆਂ ਨੂੰ ਨਾ ਹੋਵੇ।
ਤੁਹਾਡੀ ਕੀ ਮੰਗ ਹੈਗੀ ਹੈ?
ਨਾ ਕੀਤੀ ਅਸੀਂ 2 ਤਰੀਕ ਨੂੰ ਸਾਰੇ ਪਿੰਡਾਂ ਦੇ ਆਪਣੇ ਖਡੂਰ ਸਾਹਿਬ ਵਾਲੇ ਤੇ ਪੱਟੀ ਵਾਲੇ ਅਸੀਂ ਆਪਣੇ ਉੱਥੇ ਡੀਸੀ ਸਾਹਿਬ ਦੇ ਸਰਪੰਚ ਧਰਨਾ ਮਾਰਾਂਗੇ।
ਪਤਾ ਨਹੀਂ, ADC D is looking into that. ਦੱਸੋ, ਬੋਲੋ।
ਇੱਕ ਮਿੰਟ ਸਰ।
ਹਾਂ।
ਸਰ, ਅੱਜ ਚੋਹਲਾ ਸਾਹਿਬ ਦੇ ਕੁਝ ਬਲਾਕ ਦੇ ਸਰਪੰਚਾਂ ਇਕੱਠੇ ਹੋ ਕੇ ਕਿਹਾ ਵੀ ਚੋਹਲੇ ਦੇ ਵਿੱਚ ਇੱਕ ਸਰਕਾਰੀ ਜ਼ਮੀਨ ਦਾ ਨਜਾਇਜ਼ ਕਬਜ਼ਾ ਹੋ ਰਿਹਾ। ਉਸ ਸੰਬੰਧੀ ਅਧਿਕਾਰੀਆਂ ਨੂੰ ਮਿਲੇ ਆ ਤੇ ਕੁਝ ਕਹਿੰਦੇ ਸਾਨੂੰ।
ਹਾਂ, ਯੈਸ, ਉਹ ਮੈਨੂੰ ਵੀ ਮਿਲੇ ਆ। ADC D ਦੀ ਡਿਊਟੀ ਲਗਾਈ ਹੈ। ADC D is looking into the matter. ਠੀਕ ਹੈ, ਉਹ ਕੱਲ ਮੈਨੂੰ ਮਿਲੇ ਸੀ ADC D, ਉਸ ਦੇ ਉੱਤੇ ਕਾਰਵਾਈ ਕਰਨੇ ਬਿਲਕੁਲ। ਹਾਂ, ਉਹਨਾਂ ਕੋਲ ਰਿਪੋਰਟ ਲਈ ਜਾਊ। ਚਲੋ।